ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ RK India news 24 ਤੇ ਮੈਂ ਹਾਂ ਰੋਸ਼ਨ ਕਲੋਤਰਾ। ਅੱਜ ਅਸੀਂ ਪਠਾਨਕੋਟ ਜ਼ਿਲ੍ਹੇ ਦਾ ਸਰਹੱਦੀ ਇਲਾਕਾ ਭੋਏ ਹਲਕੇ ਦੇ ਅਧੀਨ ਪੈਂਦਾ ਪਿੰਡ ਜੋ ਜੈਤਪੁਰ ਖੁਦਾਈਪੁਰ ਵਿੱਚ ਪਹੁੰਚੇ ਹਾਂ, ਜਿੱਥੇ ਇੱਕ ਪਿੰਡ ਵਾਲਿਆਂ ਵੱਲੋਂ ਟੂਰਨਾਮੈਂਟ ਕਰਾਈ ਜਾ ਰਹੀ ਹੈ, ਜਿੱਥੇ ਇੱਕ ਕੁੜੀਆਂ ਦੀ ਵੀ ਕਬੱਡੀ ਖਿਡਾਈ ਜਾ ਰਹੀ ਹੈ। ਇੱਥੇ 70 ਤੋਂ 80 ਸਾਲ ਦੇ ਬਜ਼ੁਰਗਾਂ ਨੇ ਵੀ ਕਬੱਡੀ ਖੇਡੀ ਅਤੇ ਬਹੁਤ ਹੀ ਜ਼ਿਆਦਾ ਰੌਣਕਾਂ ਲੱਗੀਆਂ ਹਨ ਪਿੰਡ ਖੁਦਾਈਪੁਰ ਦੇ ਵਿੱਚ। ਅਤੇ ਇੱਥੇ ਜੋ ਮੁੱਖ ਮਹਿਮਾਨ ਤੌਰ ਤੇ ਪਹੁੰਚੇ ਹਨ ਸ੍ਰੀ ਜੋਗਿੰਦਰਪਾਲ ਜੀ, ਜੋ ਸਾਬਕਾ ਵਿਧਾਇਕ ਜੋਗਿੰਦਰਪਾਲ ਜੋ ਮੁੱਖ ਮਹਿਮਾਨ ਤੌਰ ਤੇ ਪਹੁੰਚੇ ਹਨ ਅਤੇ ਉਹਨਾਂ ਨੇ ਖਿਡਾਰੀਆਂ ਨੂੰ ਮਾਨ ਸਨਮਾਨ ਦਿੱਤਾ ਅਤੇ ਬਹੁਤ ਹੀ ਵਧੀਆ ਢੰਗ ਨਾਲ ਕਬੱਡੀ ਦਾ ਆਨੰਦ ਦੇਖਿਆ। ਮੈਂ ਰੋਸ਼ਨ ਕਲੋਤਰਾ, ਕੈਮਰਾਮੈਨ ਸੰਮੀ ਦੇ ਨਾਲ।
ਕਬੱਡੀ ਟੂਰਨਾਮੈਂਟ ਕਰਾਇਆ ਗਿਆ ਸਰਹੱਦੀ ਇਲਾਕੇ ਦੇ ਵਿੱਚ। ਦੇਖਿਆ ਕਿ ਜ਼ਿਆਦਾਤਰ ਜਿਹੜੇ ਸ਼ਹਿਰਾਂ ਦੇ ਵਿੱਚ ਇਦਾਂ ਦੇ ਟੂਰਨਾਮੈਂਟ ਹੁੰਦੇ ਸੀਗੇ, ਕੁੜੀਆਂ ਨੇ ਵੀ ਇੱਥੇ ਕਬੱਡੀ ਖੇਡੀ ਹੈ, ਬਜ਼ੁਰਗ ਦੇਖੇ ਹੋਣਗੇ, 75 ਸਾਲ ਦੇ ਕਰੀਬ ਹੋਣਗੇ, ਉਹ ਵੀ ਕਬੱਡੀ ਖੇਡ ਰਹੇ ਨੇ। ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਮੈਨੂੰ ਤੇ ਅੱਜ ਬੜੀ ਸੰਤੁਸ਼ਟੀ ਤੇ ਬੜਾ ਮਜ਼ਾ ਵੀ ਆਇਆ ਹੈ ਕਿ ਸਾਡੇ ਸਰਹੱਦੀ ਇਲਾਕੇ ਦੇ ਵਿੱਚ ਜੈਨਪੁਰ ਹੈ ਨਾ?
ਜੈਤਪੁਰ ਖੁਦਾਈਪੁਰ।
ਜੈਤਪੁਰ ਤੇ ਖੁਦਾਈਪੁਰ ਯੂਥ ਕਲੱਬ ਨੇ ਬਹੁਤ ਵਧੀਆ ਸ਼ਲਾਘਾਯੋਗ ਕਦਮ ਚੁੱਕ ਕੇ ਅੱਜ ਕਬੱਡੀ ਕਰਾਈ ਹੈ, ਜਿਹਦੇ ਵਿੱਚ ਲੜਕੀਆਂ ਨੇ ਹਿੱਸਾ ਲਿਆ, ਜਿਹਦੇ ਵਿੱਚ 75 ਸਾਲ ਦੇ ਬਜ਼ੁਰਗਾਂ ਨੇ ਹਿੱਸਾ ਲਿਆ, ਜਿਹਦੇ ਵਿੱਚ ਨੌਜਵਾਨਾਂ ਨੇ ਹਿੱਸਾ ਲਿਆ। ਤੇ ਮੈਂ ਆਪਣੇ ਵੱਲੋਂ, ਆਪਣੇ ਸਾਰੇ ਆਪਣੇ ਜਿੰਨੇ ਵੀ ਸਾਡੇ ਇਸ ਕਮੇਟੀ ਦੇ ਮੈਂਬਰ ਨੇ, ਮੈਂ ਬਾਬੇ ਨਾਨਕ ਅੱਗੇ ਅਰਦਾਸ ਕਰਦਾ, ਬੇਨਤੀ ਕਰਦਾ, ਪ੍ਰਾਰਥਨਾ ਕਰਦਾ ਕਿ ਸਾਡੀ ਇਸ ਕਮੇਟੀ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਇਹ ਦਿਨ ਦੁਗਣੀ ਤੇ ਚਾਰ ਚੁਗਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਅੱਜ ਮੈਂ ਸੰਦੇਸ਼ ਇਹ ਦੇਣਾ ਚਾਹੁੰਦਾ, ਜਿੰਨੇ ਵੀ ਲੋਕੀ ਆਏ ਆ, ਦੂਰ ਦੂਰ ਤੋਂ ਲੋਕੀ ਆਏ ਆ, ਉਹਨਾਂ ਅੱਗੇ ਮੇਰੀ ਬੇਨਤੀ ਹੈ, ਨੌਜਵਾਨਾਂ ਅੱਗੇ ਬੇਨਤੀ ਹੈ। ਤੁਸੀਂ ਦੇਖਿਆ, ਬੱਚੇ ਵੀ ਖੇਡਦੇ ਆ, ਨੌਜਵਾਨ ਵੀ ਖੇਡਦੇ ਆ, ਬਜ਼ੁਰਗ ਵੀ ਖੇਡਦੇ ਆ। ਇਹਨਾਂ ਨੂੰ ਦੇਖ ਕੇ ਜਿਹੜੇ ਕੋਈ ਮਾੜੇ ਮੋਟੇ ਧਿਆਨ ਸੱਜੇ ਖੱਬੇ ਜਾਂਦਾ, ਉਹਨਾਂ ਨੂੰ ਚਾਹੀਦਾ ਕਿ ਇਹ ਬਜ਼ੁਰਗਾਂ ਨੂੰ ਦੇਖ ਕੇ ਤੁਸੀਂ ਵੀ ਆਪਣੀ ਸਿਹਤ ਠੀਕ ਰੱਖੋ। ਮੈਨੂੰ ਬਹੁਤ ਖੁਸ਼ੀ ਹੋਈ ਵੀ 75 ਸਾਲ ਦੇ ਬਜ਼ੁਰਗ ਕਬੱਡੀ ਖੇਡ ਰਹੇ ਆ, ਔਰ ਨੌਜਵਾਨ ਇਸ ਤਰ੍ਹਾਂ ਨਹੀਂ ਖੇਡ ਸਕਦੇ ਜਿਸ ਤਰ੍ਹਾਂ ਉਹ ਖੇਡ ਰਹੇ ਆ। ਇਸ ਕਰਕੇ ਮੈਂ ਸਾਰਿਆਂ ਅੱਗੇ ਬੇਨਤੀ ਕਰਦਾ, ਜਿੱਥੇ ਖੇਡਣਾ ਜ਼ਰੂਰੀ ਹੈ, ਉੱਥੇ ਪੜ੍ਹਨਾ ਜ਼ਰੂਰੀ ਹੈ। ਜਿੱਥੇ ਪੜ੍ਹਨਾ ਜ਼ਰੂਰੀ ਹੈ, ਉੱਥੇ ਆਪਣੇ ਮਾਂ ਪਿਓ ਦੀ ਸੇਵਾ ਕਰਨੀ ਅਤੀ ਜ਼ਰੂਰੀ ਹੈ। ਔਰ ਖਾਸ ਤੌਰ ਦੇ ਉੱਤੇ ਵੱਡਿਆਂ ਦਾ ਮਾਣ ਸਤਿਕਾਰ ਕਰਨਾ ਜਿਹੜਾ, ਉਹ ਬਹੁਤ ਜ਼ਰੂਰੀ ਹੈ। ਬਹੁਤ ਬਹੁਤ ਮੇਰੇ ਵੱਲੋਂ ਇਸ ਕਲੱਬ ਨੂੰ ਮੁਬਾਰਕ ਹੈ। ਫਿਰ ਮੈਂ ਬਾਬੇ ਨਾਨਕ ਅੱਗੇ ਅਰਦਾਸ ਕਰਦਾ ਕਿ ਇਸ ਕਮੇਟੀ ਦੇ ਉੱਤੇ ਮਿਹਰ ਭਰਿਆ ਹੱਥ ਰਵੇ ਤੇ ਸਾਰੀ ਹੀ ਕਮੇਟੀ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਜੈ ਹਿੰਦ।
ਕੀ ਕਹਿਣਾ ਚਾਹੁੰਦੇ ਹੋ?
ਇਹ ਸਰ ਜੈਤਪੁਰ ਤੇ ਖੁਦਾਈਪੁਰ ਜਿਹੜਾ ਯੂਥ ਕਲੱਬ ਹੈ, ਦੋਨਾਂ ਵੱਲੋਂ ਟੂਰਨਾਮੈਂਟ ਕਰਵਾਇਆ ਜਾ ਰਿਹਾ। ਇਹ ਇਹਨਾਂ ਦਾ ਚੌਥਾ ਟੂਰਨਾਮੈਂਟ ਆ। ਹਰ ਵਾਰ ਦੀ ਤਰ੍ਹਾਂ ਨਿਖਰ ਕੇ ਟੂਰਨਾਮੈਂਟ ਬਾਹਰ ਆ ਰਿਹਾ। ਤੁਸੀਂ ਦੇਖਿਆ ਹੀ ਹੋਏਗਾ ਜਿਵੇਂ ਦਾ ਅੱਜ ਟੂਰਨਾਮੈਂਟ ਹੋਇਆ, ਸ਼ਾਇਦ ਹੀ ਪੂਰੇ ਇਲਾਕੇ 'ਚ, ਸਰਹੱਦੀ ਇਲਾਕੇ 'ਚ ਕਦੀ ਇੱਦਾਂ ਦਾ ਟੂਰਨਾਮੈਂਟ ਹੋਇਆ ਹੋਏ। ਔਰ ਬਹੁਤ ਵਧੀਆ ਸੁਚੱਜੇ ਤਰੀਕੇ ਨਾਲ ਸਾਰੇ ਜਿਹੜੇ ਯੂਥ ਦੇ ਮੁੰਡੇ ਆ, ਇਹ ਟੂਰਨਾਮੈਂਟ ਕਰਾ ਰਹੇ ਆ। ਦੋਨੋਂ ਪਿੰਡਾਂ ਦੇ ਯੂਥ ਜਿਹੜੇ ਆ, ਰਲ ਕੇ ਟੂਰਨਾਮੈਂਟ ਕਰਵਾਉਂਦੇ ਆ ਔਰ ਬਹੁਤ ਵਧੀਆ ਤੁਹਾਡੇ ਸਾਹਮਣੇ ਟੂਰਨਾਮੈਂਟ ਹੋ ਰਿਹਾ ਜੀ।
ਕਿੱਦਾਂ ਦੀਆਂ ਕਬੱਡੀਆਂ ਕਰਵਾਈਆਂ ਗਈਆਂ? ਲੇਡੀਜ਼ ਵੀ ਸੀਗੇ ਕਹਿੰਦੇ।
ਲੇਡੀਜ਼ ਕਬੱਡੀ ਕਰਵਾਈ ਗਈ ਆ, ਓਲਡ ਏਜ ਕਬੱਡੀ ਕਰਵਾਈ ਆ, ਯੂਥ ਦੀ ਕਬੱਡੀ। ਹੁਣ ਤੁਹਾਡੇ ਸਾਹਮਣੇ ਫਾਈਨਲ ਹੋ ਰਿਹਾ। ਤੁਸੀਂ ਦੇਖ ਰਹੇ ਹੋ ਕਿ ਕਿੱਡਾ ਵਧੀਆ ਟੂਰਨਾਮੈਂਟ ਆ। ਸਾਰੇ ਮਾਲਵਾ ਦੀ ਟੀਮਸ ਬਾਹਰ ਦੀਆਂ ਟੀਮਾਂ ਨਾਲ ਬੜਾ ਅੱਛੇ ਤਰੀਕੇ ਨਾਲ ਜਿਹੜਾ ਟੂਰਨਾਮੈਂਟ ਹੋ ਰਿਹਾ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਯੂਥ ਨੂੰ ਮੈਸੇਜ ਦੇਣਾ ਚਾਹੁੰਦੇ ਕਿ ਸਾਰੇ ਬੰਦੇ ਨਸ਼ਾ ਛੱਡ ਕੇ, ਜਿੱਦਾਂ ਦੇ ਯੂਥ ਕਲੱਬਸ ਬਣੇ ਆ, ਜਿੱਦਾਂ ਦੀ ਇਹ ਕਬੱਡੀਆਂ ਕਰਾ ਰਿਹਾ, ਜਿੱਦਾਂ ਦੀ ਇਹ ਛਿੰਝਾਂ ਕਰਵਾ ਰਿਹਾ, ਉੱਦਾਂ ਸਾਰੇ ਯੂਥ ਨਸ਼ੇ ਤੋਂ ਪਿੱਛੇ ਹਟ ਕੇ ਇੱਦਾਂ ਆਪਣੇ ਆਪ ਨੂੰ ਵਾਧਾ ਕਰਨ ਜੀ।